ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਇੱਕ ਮੰਗੇ ਕੋਠੀ ਤੇ ਦੂਜੀ ਮੰਗੇ ਬੰਗਲਾ, ਇੱਕ ਮੰਗੇ ਕੋਠੀ ਤੇ ਦੂਜੀ ਮੰਗੇ ਬੰਗਲਾ। ਮਾਏਂ ਨੀ ਮੈਂ ਕੱਚੇ ਕੋਠੇ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਇੱਕ ਮੰਗੇ ਬੈੱਡ ਤੇ ਦੂਜੀ ਮੰਗੇ ਮੰਜਾ, ਇੱਕ ਮੰਗੇ ਬੈੱਡ ਤੇ ਦੂਜੀ ਮੰਗੇ ਮੰਜਾ। ਮਾਏਂ ਨੀ ਮੈਂ ਥੱਲੇ ਸੌਣ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਇੱਕ ਮੰਗੇ ਬਰਗਰ ਤੇ ਦੂਜੀ ਮੰਗੇ ਪੀਜ਼ਾ, ਇੱਕ ਮੰਗੇ ਬਰਗਰ ਤੇ ਦੂਜੀ ਮੰਗੇ ਪੀਜ਼ਾ। ਮਾਏਂ ਨੀ ਮੈਂ ਸੁੱਕੀ ਰੋਟੀ ਖਾਣ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਇੱਕ ਮੰਗੇ ਲਹਿੰਗਾ ਤੇ ਦੂਜੀ ਮੰਗੇ ਸਾੜੀ, ਇੱਕ ਮੰਗੇ ਲਹਿੰਗਾ ਤੇ ਦੂਜੀ ਮੰਗੇ ਸਾੜੀ। ਮਾਏਂ ਨੀ ਮੈਂ ਫੱਟੇ ਕੁੜਤੇ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਏਂ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ। ਮਾਂ ਨੇ ਬੋਲਿਆ ਤੂੰ ਦੋ ਦੋ ਰੰਨਾਂ ਕਿਉਂ ਰੱਖੀਆਂ? ਮਾਏ ਮੇਰੀ ਕਿਸਮਤ ਨੂੰ ਲੱਗ ਗਿਆ ਤਾਲਾ। ਮਾਏ ਨੀ ਮੈਂ ਦੋ ਦੋ ਰੰਨਾਂ ਵਾਲਾ, ਪੁੱਤਾ ਵੇ ਕਰ ਲੈ ਗੁਜ਼ਾਰਾ।